ਨੇ ਇੰਨੀਆਂ ਬੱਕਰੀਆਂ ਚੰਗਾਈਆਂ ਕਰਕੇ ਹਜੇ ਵੀ ਇਹਨੂੰ ਐ ਰਹਿੰਦਾ ਕਿ ਮੇਰੇ ਵਾਸਤੇ ਲਿਆਂਦੀ ਹੈ ਬੱਕਰੀ। ਹਾਂ ਵੀ ਰੂਬੀ, ਤੇਰਾ ਨਹੀਂ ਹੁਣ ਤੇਰੀ ਵਾਰੀ ਵਾ ਕੱਟੀ ਗਈ, ਤੂੰ ਵੀ ਚੱਲ। ਬਾਕੀ ਆ ਪੱਠਾਂ ਸੀ ਦਾ ਇਹ ਹੈ ਤਾਂ ਜਮਾਂ ਚਿੱਟੀਆਂ, ਪਰ ਇਹ ਕਾਲੀਆਂ ਹੋਈਆਂ ਪਈਆਂ। ਇਹ ਪਹਿਲਾਂ ਤਾਂ ਇੱਥੇ ਧੂਈ ਨਹੀਂ ਪਾਉਂਦੇ ਸੀਗੇ, ਤਾਂ ਕਰਕੇ ਨਾ ਉੱਥੇ ਚੁੱਲ੍ਹੇ ਚੁਰ 'ਚ ਜਾ ਵੜਦੀਆਂ, ਉੱਥੇ ਪਾਣੀ ਤੱਤਾ ਕਰਦੇ ਆਂਗੇ ਤੇ ਅੱਗ ਨੂੰ ਥਾਂ ਨਿੱਘਾ ਹੁੰਦਾ, ਉਹਦੇ ਵਿੱਚ ਜਾ ਕੇ ਬਹਿ ਜਾਂਦੀਆਂ। ਬਹੁਤ ਵਧੀਆ। ਮੈਂ ਵੀ ਉਹਨਾਂ ਦੀ ਰੀਸ ਨਾਲ ਇੱਕ ਦਿਨ ਮੈਂ ਰਸੋਈ 'ਚ ਜਾ ਕੇ ਮੂੰਗੀ ਭਿਉਂ ਲਈ, ਮੈਂ ਬੱਕਰਿਆਂ ਨੂੰ ਪਾਉਣੇ ਨਾਲ ਮੈਂ ਵੀ ਖਾਇਆ ਕਰੂੰਗਾ ਰਸੋਈ 'ਚੋਂ ਚੱਕ। ਗੱਲ ਦੋਸਤੋ, ਗੁੱਡ ਮਾਰਨਿੰਗ ਟੂ ਐਵਰੀਵਨ। ਅੱਜ ਆਪਾਂ ਸੁਬਾਹ ਦੀਆਂ ਗੱਲਾਂ ਕਰਾਂਗੇ। ਉਦੋਂ ਤੁਸੀਂ ਸ਼ਾਮ ਦਾ ਵਲੌਗ ਤਾਂ ਵੇਖਿਆ ਸੀਗਾ, ਅੱਜ ਆਪਾਂ ਸੁਬਾਹ ਦਾ ਵਲੌਗ ਬਣਾਉਣੇ ਆ ਕਿ ਆਪਾਂ ਸੁਬਾਹ ਬੱਕਰੀਆਂ ਨੂੰ ਕਿਵੇਂ ਸਾਂਭਦੇ ਆਂਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਆਪਣੀ ਆਹ ਛੋਟੀ ਵਾੜੀ ਪਹਾੜੀਆਂ ਵਾਲੀ ਸਾਫ਼ ਕੀਤੀ ਬੋਕਰ ਮਾਰ ਕੇ, ਤੇ ਜਿਹੜਾ ਵੀ ਆਪਣਾ ਕੋਈ ਉਹ ਕੂੜਾ ਕੱਪਾ ਸੀਗਾ, ਮਿੰਗਣਾ ਮੁੰਗਣਾ ਜਾਂ ਇਹਨਾਂ ਨੇ ਜਿਹੜਾ ਨੀਰਾ ਥੱਲੇ ਡੋਲ੍ਹ ਦੀਆਂ ਗਾ, ਉਹ ਆਪਾਂ ਇਕੱਠਾ ਕਰਕੇ ਇਹਦੀ ਧੂਈ ਪਾਤੀ। ਹੁਣ ਜਦੋਂ ਸੁਬਾਹ ਆਪਾਂ ਅੰਦਰੋਂ ਕੱਢਾਂਗੇ, ਨਿੱਘ 'ਚੋਂ ਆਉਣਗੇ, ਬਾਹਰ ਆ ਕੇ ਕੰਬਣ ਲੱਗ ਪੈਂਦੇ ਛੋਟੇ ਬੱਚੇ, ਉਹ ਆਪ ਮੱਕੀ ਖਾ ਕੇ ਇਹਦੇ ਕੋਲੇ ਖੜ੍ਹ ਜਾਣਗੇ ਤੇ ਆਪ ਧੂਈ ਸੇਕ ਲੈਣਗੇ। ਬਾਕੀ ਆਪਾਂ ਮੱਕੀ ਤਿੰਨ ਚਾਰ ਥਾਵਾਂ 'ਤੇ ਪਾਤੀ ਆ। ਜੇ ਕੋਈ ਵੱਡੀਆਂ ਪੱਠਾਂ ਆਹ ਰੂਬੀ ਵਰਗੀਆਂ ਛੋਟਿਆਂ ਨੂੰ ਮਾਰਦੀਆਂ ਤਾਂ ਆਪਦਾ ਸਾਈਡ 'ਤੇ ਹੋ ਕੇ ਖਾ ਲੈਂਦੀਆਂ। ਇਹ ਇਹਨਾਂ ਦਾ ਅੱਜ ਰੂਬੀ ਵਰਗੀਆਂ ਭੱਜ ਆਈਆਂ ਪਹਿਲਾਂ ਆਪ ਹੀ ਪਿੰਜਰਾ ਖੋਲ੍ਹ ਕੇ, ਕਿਉਂਕਿ ਅੱਜ ਥੋੜ੍ਹੇ ਜਿਹੇ ਲੇਟ ਹੋ ਗਏ ਅਸੀਂ, ਠੰਡ ਸੀਗੀ, ਦੂਜੀ ਵਾਰ ਦੀ ਚਾਹ ਪੀਣ ਲੱਗ ਪਏ ਤਾਂ ਉਸੇ ਕਰਕੇ ਲੇਟ ਹੋ ਗਏ। ਪਰ ਇਹਨਾਂ ਨੂੰ ਆਪਣੇ ਟਾਈਮ 'ਤੇ ਇਹਨਾਂ ਨੂੰ ਪਤਾ ਸੀ ਕਿੱਥੇ ਆਉਣਾ, ਆਪੇ ਆ ਗਈਆਂ ਪਿੰਜਰੇ 'ਚੋਂ ਨਿਕਲ ਕੇ ਭੱਜ ਆਈਆਂ। ਤੇ ਆਪਣੀ ਦੂਜੀ ਬਰਬਰੀਆਂ ਦੀ, ਵੱਡੀਆਂ ਬੱਕਰੀਆਂ ਦੀ, ਇਹਨਾਂ ਦੀਆਂ ਮਾਂ ਨੇ ਉਹ ਥਾਂ ਆ ਗਈ, ਉਹਨਾਂ ਤੇ ਸਪੈਸ਼ਲ ਧੂਈ ਪਾਈ ਹੋਈ ਆ। ਤੇ ਆਪਣੀਆਂ ਸਾਰੀਆਂ ਉਹ ਛੋਟਾ ਵੱਡਾ ਮਾਲ ਇੱਥੇ ਆਗਾ। ਇਹ ਸਾਰੇ ਅੱਜ ਕਰੀ ਜਾਂਦੇ ਆ ਛੱਡੋ ਛੇਤੀ। ਤੇ ਆਪਾਂ ਹੁਣ ਕਰਦੇ ਆ ਇਹਨਾਂ ਨੂੰ ਆਜ਼ਾਦ ਇਹਨਾਂ ਤੋਂ। ਇਹ ਛੱਡ ਕੇ ਆ ਸਾਰੀਆਂ। ਹੁਣ ਇਹ ਆਪੇ ਇਹਨਾਂ ਨੂੰ ਪਤਾ ਹੈਗਾ ਕਿ ਸਾਡਾ ਟਿਕਾਣਾ ਕਿੱਥੇ ਹੈਗਾ, ਇਹ ਆਪੇ ਜਾ ਕੇ ਆਪਦੇ ਟਿਕਾਣੇ ਤੇ ਖੜ੍ਹ ਜਾਣਗੀਆਂ। ਤੇ ਰੂਬੀ 2 ਉਹ ਪਹਿਲਾਂ ਹੀ ਜਾ ਵੜੀਆਂ ਸੀਗੀਆਂ ਪਿੰਜਰੇ ਚੋਂ, ਆਪੇ ਅੱਜ ਖੁੱਲ੍ਹ ਕੇ ਭੱਜ ਗਈਆਂ। ਕਰ ਜੀ ਇਹਨੂੰ। ਲਓ ਜੀ, ਇੱਕ ਤਾਂ ਬਸ ਉਹ ਤਾਂ ਪੱਕੀ ਆ ਪੱਠ, ਇਹਨੇ ਤਾਂ ਧੂਈ ਕੋਲ ਹੀ ਖੜਨਾ ਹੁੰਦਾ ਗਾ। ਤੇ ਆਪਦੀ ਧੂਈ ਸੇਕੂਗੀ, ਜਦੋਂ ਇਹ ਥੋੜ੍ਹੀ ਜਿਹੀ ਨਿੱਘੀ ਹੋ ਗਈ ਫੇਰ ਜਾ ਕੇ ਦਾਣੇ ਤੇ ਲੱਗ ਜੂ। ਆਹ ਬੱਚੇ ਇੱਧਰ ਆ ਗਏ ਅੱਡ ਬਾ, ਇਹਨਾਂ ਦੀਆਂ ਵੀ ਟੋਲੀਆਂ ਬਣੀਆਂ ਅੱਡੋ ਅੱਡ, ਜਿਵੇਂ ਪਿੰਜਰਿਆਂ 'ਚ ਰਹਿੰਦੀਆਂ ਸੀਗੀਆਂ, ਜਾਂ ਜਿਵੇਂ ਆਪਾਂ ਸਕੂਲ 'ਚ ਆ ਪਲੱਸ 2 ਵਾਲੇ ਅੱਡ ਆ ਗਿਆ, ਉਹ ਅੱਡ ਆ, ਤੇ ਉਹ ਇਹ ਖੜ੍ਹ ਜਾਂਦੇ ਹੈਗੇ ਆਹ ਦੀਆਂ ਟੋਲੀਆਂ ਬਣਾ ਕੇ। ਤੇ ਹੁਣ ਆਪਾਂ ਦੋਨਾਂ ਦੀ ਵੱਡੀਆਂ ਦੀ ਮੱਕੀ ਲੈ ਕੇ ਚੱਲਦੇ ਆਂਗੇ, ਉਹਨਾਂ ਨੂੰ ਕੱਢਦੇ ਆਂ ਬਾਹਰ।
ਇੱਕ ਡੱਬਾ ਆਪਾਂ ਮੱਕੀ ਦਾ ਪਾ ਦਿਆਂਗੇ ਇਹਨਾਂ ਨੂੰ। ਮੱਕੀ ਪਾ ਕੇ ਕੱਢ ਦਿੰਨੇ ਆ ਬਾਹਰ, ਫਿਰ ਆਪਾਂ ਪਾਵਾਂਗੇ ਇਹਨਾਂ ਨੂੰ ਪੱਠੇ। ਦੋ ਫਾੜ ਕੀਤੇ ਮੱਕੀ ਦੇ, ਉਹ ਆਪਣੇ ਰੂਟੀਨ 'ਚ ਚੱਲਦਾ ਹੈਗਾ ਕਾਫੀ ਟਾਈਮ ਤੋਂ ਇਹ ਆਪਣੇ ਚੱਲਿਆ ਆਉਂਦਾ। ਪਹਿਲਾਂ ਪਾਉਂਦੇ ਹੁੰਦੇ ਸੀ ਸਾਬਤੀ ਮੱਕੀ, ਆਪਣੇ ਥੋੜ੍ਹੀ ਜਿਹੀ ਟੋਟ ਆ ਇਹਦੀ, ਇਹਨਾਂ ਨੂੰ ਪਚਾਉਣੀ ਸੌਖੀ ਰਹਿ ਜਾਂਦੀ ਹੈਗੀ। ਤੇ ਵਧੀਆ, ਇਹਦੀ ਆਪਾਂ ਮੱਕੀ ਪਾਤੀ ਉੱਥੇ। ਚਲ ਭਈ ਆ ਜਾ, ਤੈਨੂੰ ਵੀ ਬੰਨ੍ਹੀਏ। ਹਾਂ ਵੀ ਮੋਟੋ ਚੱਲ ਬਾਹਰ ਜਾ ਕੇ ਖੋਲੂੰਗਾ। ਆਹ ਆਪਣੀ ਆ ਗਈ ਮੋਟੋ, ਇਹਨੂੰ ਬੰਨ੍ਹ ਦਿਆਂਗੇ। ਇਹਦੇ ਵੀ ਹੁਣ ਮੈਨੂੰ ਲੱਗਦਾ ਰਹਿ ਗਏ 2.5 ਕੁ ਮਹੀਨੇ ਰਹਿ ਗਏ ਸੂਣ ਦੇ। ਚਲੋ ਹੈ ਮਹੀਨਾ ਰਹਿ ਗਿਆ, ਮਹੀਨਾ ਰਹਿ ਗਿਆ ਇਹਦਾ ਸੂਣ ਦਾ। ਇਹਦੇ ਤੋਂ ਐਤਕੀ ਆਸ ਕਰਦੇ ਆਂਗੇ ਦੋ ਬੱਚੇ ਦੇ ਦੇ। ਪਿਛਲੀ ਵਾਰ ਇਹਦੀ ਇੱਕ ਪੱਠ ਸੀਗੀ, ਉਹ ਬਹੁਤ ਸੋਹਣੀ ਹੈਗੀ, ਰੂਬੀ ਦੇ ਬਰੋਬਰ ਦੀ ਹੋਈ ਪਈ ਹੈਗੀ, ਉਹ ਵੀ ਸੂਣ ਵਾਲੀ ਹੈਗੀ। ਤੇ ਬਾਕੀ ਆਪਣੇ ਵਧੀਆ ਹੈਗਾ ਮਾਲ, ਸੋਹਣਾ ਹੈਗਾ, ਰੱਬ ਦੀ ਕਿਰਪਾ ਆਪਣੇ ਤੇ ਹਜੇ ਤੱਕ। ਆਹ ਬੰਨ੍ਹਤੀਆਂ ਤਿੰਨ ਬੰਨ੍ਹ ਕੇ ਹੁਣ ਇਹਨੂੰ ਆਪਾਂ ਲੈ ਕੇ ਚੱਲਦੇ ਹਾਂ ਵਾੜੀ 'ਚ ਉੱਧਰ। ਇਹਦੇ ਬੱਚੇ ਰੌਲਾ ਪਾਈ ਜਾਂਦੇ ਹੈਗੇ। ਪਹਿਲਾਂ ਜਦੋਂ ਪਿੰਜਰੇ 'ਚੋਂ ਕੱਢਣ ਸਾਰ ਇਹਨਾਂ ਨੂੰ ਦੁੱਧ ਪਿਆ ਦਿੰਦੇ ਹੁੰਦੇ ਆ, ਆਪੇ ਰੁਕ ਜਾਂਦੇ ਹੈਗੇ। ਪਤਾ ਨਹੀਂ ਅੱਜ ਕੀ ਹੋਇਆ, ਅੱਜ ਸਿੱਧੇ ਬਾਹਰ ਭੱਜੇ ਆਏ ਤੇ ਫੇਰ ਇਹਨੂੰ ਇੱਥੇ ਲਿਆਉਣਾ ਪੈਂਦਾ। ਆ ਜਾ, ਖੜ ਜਾ। ਆ ਰੂਬੀ ਨੇ ਇੰਨੀਆਂ ਬੱਕਰੀਆਂ ਚੰਘਾਈਆਂ ਕਰਕੇ ਹਜੇ ਵੀ ਇਹਨੂੰ ਐ ਰਹਿੰਦਾ ਕਿ ਮੇਰੇ ਵਾਸਤੇ ਲਿਆਂਦੀ ਹੈ ਬੱਕਰੀ। ਹਾਂ ਵੀ ਰੂਬੀ, ਤੇਰਾ ਨਹੀਂ ਹੁਣ, ਤੇਰੀ ਵਾਰੀ ਵਾ ਕੱਟੀ ਗਈ, ਤੂੰ ਵੀ ਚੱਲ। ਬਸ ਆ ਵੀ ਸੇਕ ਕੇ ਜਿਨ੍ਹਾਂ ਨੂੰ ਠੰਡ ਲੱਗਦੀ ਉਹ ਆਪਦੀ ਧੂਈ ਸੇਕੀ ਜਾਂਦੇ ਹੈਗੇ ਹੌਲੀ ਹੌਲੀ। ਜੂਲੀ ਵੀ ਨੇੜੇ ਆ ਗਈ। ਜੂਲੀ ਚੱਲ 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 ਜੂਲੀ ਚੱਲ। ਚਲੋ ਬਈ ਆ ਜਾਓ। ਕੀ ਤੂੰ ਚੱਲ ਆਪਦੀ ਥਾਂ ਤੇ, ਤੈਨੂੰ ਵੀ ਬੰਨ੍ਹੀਏ।
ਇਹ ਇੱਥੋਂ ਤੱਕ ਦਾ ਆਪਣਾ ਹੋ ਗਿਆ ਹੁਣ ਕੰਪਲੀਟ। ਫਿਰ ਬਸ ਹੁਣ ਇਹਨਾਂ ਨੂੰ ਪੱਠੇ ਪਾਉਣ ਵਾਲੇ ਰਹਿ ਗਏ, ਉਹ ਤਾਂ ਆਪਾਂ ਸਾਰਾ ਦਿਨ ਹੀ ਚੱਲੀ ਜਾਂਦਾ ਗਾ, ਪੱਠੇ ਪਾ ਦਈਏ, ਪਾਣੀ ਧਰ ਦਈਏ। ਹੁਣ ਮੈਂ ਲਿਆਉਣਾ ਗਾ ਇਹਦੀਆਂ ਲਾਲ ਦੀਆਂ ਪੱਠਾਂ ਛੱਡ ਕੇ, ਉਹ ਪਿੰਜਰੇ 'ਚ ਤਾੜੀਆਂ, ਉਹ ਵੀ ਵਿਚਾਰੀਆਂ ਰੌਲਾ ਪਾਈ ਜਾਂਦੀਆਂ ਗੀਆਂ, ਛੱਡੋ ਪਿਆਓ ਦੁੱਧ, ਉਹਨਾਂ ਨੂੰ ਵੀ ਕੱਢਦੇ ਆ ਬਾਹਰ। ਉਹ ਵੀ ਵਿਚਾਰੀਆਂ ਰਾਤ ਦੀਆਂ ਤਾੜੀਆਂ ਗੀਆਂ। ਦੇਖਦੇ ਹਾਂ ਕਿ ਨਿੱਘ 'ਚ ਤਾੜੀਆਂ ਸੀ, ਠੰਡ ਕਾਫੀ ਹੋਈ ਪਈ ਹੈਗੀ। ਪਾਈ ਜਾਂਦੀਆਂ, ਆਜੋ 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 ਆਜੋ, ਭੱਜੋ, ਚਲੋ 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 ਚਲੋ। ਇਹ ਗਈਆਂ ਇਹ ਵੀ। ਇੱਕ ਇਹਨਾਂ ਦੀ ਮਾਂ 'ਚ ਦਿੱਕਤ ਆ ਗਈ, ਇਹ ਬਸ ਥੋੜ੍ਹਾ ਜਿਹਾ ਬਸ ਦੋ ਕੁ ਘੁੱਟਾਂ ਚੰਘਾਉਂਦੀ ਆ, ਫੇਰ ਹਿੱਲ ਜਾਂਦੀ ਆ, ਇਹਨੂੰ ਫੜ ਕੇ ਚੰਘਾਉਣਾ ਪੈਂਦਾ, ਖਾਲੀ ਕਰਾਉਣਾ ਪੈਂਦਾ ਲੇਵਾ ਫੜ ਕੇ। ਬਾਕੀ ਚੰਗੀ ਆ ਬੱਕਰੀ ਇਹ। ਹਾਂ, ਬਾਕੀ ਆ ਪੱਠਾਂ ਸੀ ਦਾ ਇਹ ਹੈ ਤਾਂ ਜਮਾਂ ਚਿੱਟੀਆਂ, ਪਰ ਇਹ ਕਾਲੀਆਂ ਹੋਈਆਂ ਪਈਆਂ। ਇਹ ਪਹਿਲਾਂ ਤਾਂ ਇੱਥੇ ਧੂਈ ਨਹੀਂ ਪਾਉਂਦੇ ਸੀਗੇ, ਤਾਂ ਕਰਕੇ ਨਾ ਉੱਥੇ ਚੁੱਲ੍ਹੇ ਚੁਰ 'ਚ ਜਾ ਵੜਦੀਆਂ, ਉੱਥੇ ਪਾਣੀ ਤੱਤਾ ਕਰਦੇ ਆਂਗੇ ਤੇ ਅੱਗ ਨੂੰ ਥਾਂ ਨਿੱਘਾ ਹੁੰਦਾ, ਉਹਦੇ ਵਿੱਚ ਜਾ ਕੇ ਬਹਿ ਜਾਂਦੀਆਂ ਸ਼ਾਮ ਨੂੰ। ਹਾਂ, ਸ਼ਾਮ ਨੂੰ ਬਹਿ ਜਾਂਦੀਆਂ ਹੁੰਦੀਆਂ ਤੇ ਉੱਥੇ ਵਿੱਚ ਇਹ ਸਿਰ ਘਸਾਈ ਜਾਂਦੀਆਂ ਤੇ ਕਾਲੀਆਂ ਕਾਲੀਆਂ ਹੋਈਆਂ ਸੀਗੀਆਂ, ਇਹ ਤਾਂ ਸਾਫ਼ ਹੋਊਗੀਆਂ। ਤੇ ਵੈਸੇ ਇਹ ਵੀ ਸੋਹਣੀਆਂ ਪੱਠਾਂ ਵਾਈਟ ਆਈ 'ਚ, ਪੂਰੇ ਖੜੇ ਕੰਨਾਂ ਦੀਆਂ। ਖੜ ਜਾ ਕਰਤੀ। ਹੁਣ ਆਪਾਂ ਸਾਂਭਦੇ ਆਪਣੇ ਬਾਹੋ ਬੀਟਲਾਂ, ਉਹਨਾਂ ਨੂੰ ਆਪਾਂ ਧਰਦੇ ਹਾਂ ਖੁਰਾਕ। ਜਿਹੜੇ ਆਪਣੇ ਉਹ ਬੱਚੇ ਬਾਹਰ ਉਹਨਾਂ ਨੂੰ ਚੁੰਘਾਉਂਦੇ ਆ ਦੁੱਧ, ਤੇ ਆਪਾਂ ਦਿਖਾਉਣੇ ਉਹਨਾਂ ਨੂੰ ਆਪਾਂ ਰੂਟੀਨ ਦੇ ਵਿੱਚ ਜਿਹੜੀਆਂ ਸੂਈਆਂ ਬੱਕਰੀਆਂ ਉਹਨਾਂ ਨੂੰ ਕਿਹੜੀ ਕਿਹੜੀ ਖੁਰਾਕ ਪਾਉਣੇ ਆ। ਸਭ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਪਾਵਾਂਗੇ ਮੱਕੀ। ਆਪਣਾ ਡੱਬਾ ਬਾਹਰ ਪਿਆ ਨਾ, ਉਹ ਚੱਕ ਲਿਆਵਾਂ। ਸੂਰਜ ਵੀ ਚੜ੍ਹਦਾ ਆਉਂਦਾ ਹੁਣ ਤਾਂ। ਆਪਾਂ ਇਹਨਾਂ ਨੂੰ ਪਾਵਾਂਗੇ, ਤਿੰਨ ਬੱਕਰੀਆਂ ਵਾ ਆਪਣੀਆਂ, ਆਪਾਂ ਪਾਵਾਂਗੇ ਪੌਣਾ ਡੱਬਾ ਮੱਕੀ ਦਾ ਤੇ ਪੌਣਾ ਤੋਂ ਥੋੜ੍ਹਾ ਜਿਹਾ ਘੱਟ ਆਪਾਂ ਪਾ ਦਿਆਂਗੇ ਆਹ ਦੜੀ ਦਰੜ ਫਰੜ ਜੀ ਕਣਕ ਦਾ। ਤੇ ਵਿੱਚ ਆਪਾਂ ਪਾਵਾਂਗੇ ਇਹਦੇ ਆਹ ਜਿਹੜੀ ਅਸੀਂ ਪਸ਼ੂਆਂ ਨੂੰ ਖੁਰਾਕ ਪਾਉਣੇ ਹੈਗੇ, ਇਹਦੇ ਵਿੱਚ ਵੀ ਬਹੁਤ ਕੁਛ ਆ। ਮੱਕੀ ਮੱਝਾਂ ਨੂੰ ਖੁਰਾਕ ਪਾਉਣੇ ਆ ਜਿਹੜੀ ਆਹ ਪਸ਼ੂਆਂ ਨੂੰ, ਇਹਦੇ ਵਿੱਚ ਆ ਗਈ ਆਹ ਮੱਕੀ ਆ ਗਈ, ਸੋਇਆਬੀਨ ਆ ਗਈ, ਛੋਲਿਆਂ ਦਾ ਛਿਲਕਾ ਆ ਗਿਆ, ਔਰ ਦੋ ਤਿੰਨ ਅਸੀਂ ਪਾਊਡਰ ਪਾਉਣੇ ਆ, ਕਣਕ ਇਹਦੇ ਵਿੱਚ ਆ ਗਈ, ਇਹ ਵੀ ਬਹੁਤ ਵਧੀਆ। ਖਲ ਆ ਗਈ, ਵੜੇਵਿਆਂ ਦੀ ਖਲ ਆ ਗਈ। ਇਹਦੇ ਨਾਲ ਪਸ਼ੂ 'ਚ ਕਮਜ਼ੋਰੀ ਨਹੀਂ ਪੈਂਦੀ ਗੀ। ਜਿਵੇਂ ਉਹਨਾਂ ਨੂੰ ਆਪਾਂ ਕਹਿ ਪਤਾ ਹੀ ਹੈ ਜਦੋਂ ਦੁੱਧ ਦਿੰਦੀਆਂ ਖਾਰ ਪੈਣ ਲੱਗ ਪੈਂਦੀ ਆ, ਪਰ ਇਹਦੇ ਨਾਲ ਉਹ ਵਧੀਆ ਰਹਿੰਦੀਆਂ, ਰਾਜੀ ਰਹਿੰਦੀਆਂ, ਦੁੱਧ ਪੂਰਾ ਰਹਿੰਦਾ, ਬੱਚੇ ਵਧੀਆ ਪਲਦੇ ਆ। ਇੰਨੀ ਖੁਰਾਕ ਨਹੀਂ, ਬਾਹਲੀ ਵੀ ਨਹੀਂ ਕਹਿ ਸਕਦੇ ਆਪਾਂ ਵੀ ਖੁਰਾਕ ਬਾਹਲੀ ਹੈਗੀ ਕਿ ਇਹਨਾਂ ਨੂੰ ਧੱਕਾ ਵੱਜ ਜੂਗਾ, ਪਰ ਸਹੀ ਆ, ਜਿੰਨੇ ਉਹਨਾਂ ਦੀ ਖੁਰਾਕ ਆ ਉਹਨਾਂ ਦੀ ਦੁੱਧ ਦੀ ਕਪੈਸਿਟੀ ਵੀ ਬਹੁਤ ਵਧੀਆ।
ਇਹ 'ਚ ਆਪਾਂ ਪਾ ਦਿਆਂਗੇ ਸਾਰਿਆਂ ਨੂੰ ਵੰਡ ਕੇ। ਇੱਕ ਸਾਡੀ ਬੱਕਰੀ ਹੈਗੀ ਥੋੜੀ ਜਿਹੀ, ਇੱਥੇ ਬੰਨਾਂਗੇ, ਉਹ ਚੱਕ ਕੇ ਮੂਧੀ ਮਾਰ ਦੂ ਨਾਲ ਦੀ ਨਾਲ, ਉਹ ਵੀ ਦਿਖਾਵਾਂਗੇ ਆਪਾਂ। ਉਹਨੂੰ ਪਾਤੀ ਖੁਰਾਕ, ਉਹਨੇ ਚੱਕ ਕੇ ਵੱਟ ਲਿਆ ਮੂਧਾ। ਉਹ 'ਚ ਪਤਾ ਨਹੀਂ ਕੀ ਦਿੱਕਤ ਆ। ਇਹ ਵੀ ਰੌਲਾ ਪਾਈ ਜਾਂਦੇ ਆ ਕਿ ਉਹ ਬੈਠੇ ਪਿੰਜਰੇ 'ਚ, ਛੱਡੋ ਸਾਨੂੰ ਵੀ। ਅੱਧਾ ਅੱਧਾ ਕਿਲੋ ਸੁਬਾ ਆਪਾਂ ਇੱਕ ਬੱਕਰੀ ਨੂੰ ਅੱਧਾ ਅੱਧਾ ਕਿਲੋ ਖੁਰਾਕ ਪਾ ਦਿੰਨੇ ਆ। ਅੱਧਾ ਕਿਲੋ ਖੁਰਾਕ ਹਾਂ ਸਹੀ ਹੁੰਦੀ ਹੈਗੀ ਤੇ ਵਧੀਆ ਰਹਿੰਦੀ ਆ। ਪਰ ਇੰਨੀ ਖੁਰਾਕ ਦੇ ਨਾਲ ਇੱਕ ਤਾਂ ਬੱਕਰੀਆਂ ਦੁੱਧ ਸਹੀ ਲਾ ਲੈਂਦੀਆਂ, ਪੂਰਾ ਲਾ ਲੈਂਦੀਆਂ, ਦੂਜੇ ਉਹਨਾਂ ਦੇ ਦੁੱਧ ਦੀ ਕੁਆਲਿਟੀ ਵਧੀਆ ਹੁੰਦੀ ਆ ਤੇ ਬੱਚੇ ਵਧੀਆ ਤੰਦਰੁਸਤ ਪਲਦੇ ਹੈਗੇ। ਬਾਕੀ ਬੱਚੇ ਵੀ ਹੁਣ ਤੱਕ ਆ ਵੱਡੇ ਹੋ ਗਏ, ਉਹ ਵੀ ਖਾ ਲੈਂਦੇ ਆ ਮੱਕੀ ਫੀਡ ਤੇ ਬਾਕੀ ਉਹਨਾਂ ਨੂੰ ਦੁੱਧ ਦੀ ਕੁਆਲਿਟੀ ਵਧੀਆ ਮਿਲਦੀ ਹੈ, ਖੁਰਾਕ ਬਹੁਤ ਵਧੀਆ ਇਹਨਾਂ ਦੀ ਪਾਈ ਹੈ ਜਿਹੜੀ। ਹੁਣ ਬਸ ਆਹ ਬੰਨ ਦਈਏ, ਆਹ ਭੱਜ ਜਾਂਦੀ ਹੈਗੀ। ਇਹਨਾਂ ਨੂੰ ਬੰਨ ਕੇ ਬੱਚੇ ਛੱਡ ਦਿਆਂਗੇ, ਉਹਨਾਂ ਨੂੰ ਪਤਾ ਹੀ ਹੈ ਗਿੱਝੇ ਪਏ ਹੈਗੇ, ਆਪੇ ਆ ਕੇ ਥੱਲੇ ਲੱਗ ਜਾਂਦੇ। ਬਸ ਐਤਕੀ ਰੱਬ ਦੀ ਕਿਰਪਾ ਗੀ, ਬੱਕਰੀਆਂ ਨੂੰ ਨਾ ਫੜ ਕੇ ਨਹੀਂ ਚੁੰਘਾਉਣਾ ਪੈਂਦਾ। ਪਹਿਲਾਂ ਹੁੰਦਾ ਜਦੋਂ ਬੱਕਰੀ ਸੂੰਦੀ ਆ, ਆਪਣੀਆਂ ਸੂੰਦੀਆਂ ਹੁੰਦੀਆਂ ਹੀ ਲਗਾਤਾਰ ਤਿੰਨ ਚਾਰ, ਉਦੋਂ ਬੱਕਰੀਆਂ ਨੂੰ ਭੁੱਲ ਜਾਂਦੀਆਂ ਵਿੱਚ ਦੀ, ਫੜ ਕੇ ਚੁੰਘਾਉਣਾ ਪੈਂਦਾ, ਉਦੋਂ ਥੋੜੀ ਜਿਹੀ ਦਿੱਕਤ ਆਉਂਦੀ ਹੈਗੀ, ਉਦੋਂ ਪਰੇਸ਼ਾਨੀ ਦਿੰਦੇ ਆ। ਬਾਕੀ ਐਤਕੀ ਰੱਬ ਦੀ ਕਿਰਪਾ, ਬੱਚੇ ਛੱਡ ਦਿਆਂਗੇ ਆਪਾਂ ਇੱਥੋਂ ਤੇ ਆਪੇ ਜਾ ਕੇ ਲੱਗ ਜਾਣਗੇ। ਚਲੋ ਬਈ ਆ ਜਾਓ, ਚਲੋ। ਹਾਂ ਬਸ ਆਹ ਬਹੁਤ ਵਧੀਆ ਐਤਕੀ ਹੋਇਆ ਕਿ ਆਪੇ ਆ ਕੇ ਲੱਗ ਗਏ, ਹੁਣ ਆਪੇ ਦੁੱਧ ਚੁੰਘੀ ਜਾਣਗੇ। ਆਹ ਆਪਣੀ ਪੱਠ ਦਾ ਸਭ ਤੋਂ ਵਧੀਆ ਦੁੱਧ ਹੈਗਾ, ਇਹਦਾ ਦੁੱਧ ਐਤਕੀ ਪੂਰਾ ਗਾ ਬਾਕੀਆਂ ਨਾਲੋਂ। ਖੁਰਾਕ ਵੀ ਚੰਗੀ ਖਾਂਦੀ ਆ ਤੇ ਇਹਦੇ ਬੱਚੇ ਵੀ ਸੋਹਣੇ ਪਲ ਰਹੇ ਆ। ਬੱਚੇ ਸੋਹਣੇ ਆ ਇਹਦੇ, ਪੂਰੇ ਪੂਰੀ ਕੁਆਲਿਟੀ 'ਚ ਆ। ਵਾਈਟ ਆਈ ਆ, ਪੂਰੇ ਬੱਕਰੇ ਦੇ ਲੰਮੇ ਕੰਨ ਆਗੇ, ਹੱਡਾਂ ਪੈਰਾਂ ਦਾ ਖੁੱਲਾ ਗਾ। ਇਹਦੀ ਪੱਠ ਆ ਜਮਾਂ ਨਾਗਣ, ਕਾਲੀ ਨਾਗ ਆ ਪੂਰੀ, ਕੋਈ ਚਿੱਟਾ ਵਾਲ ਨਹੀਂ ਉਹਦੇ 'ਚੋਂ, ਪੂਰੀ ਕਾਲੀ ਹੈਗੀ। ਤੇ ਆਹ ਆਪਣੇ ਆ ਗਏ ਚਿੱਟੀ ਦੇ, ਇਹ ਥੋੜੇ ਜਿਹੇ ਥੋੜੇ ਜਿਹੇ ਆ ਕੰਨਾਂ ਦੇ ਪਿੱਛੋਂ ਜਾਂਦੇ ਵੇ। ਬਾਕੀ ਇਹ ਬੱਕਰੇ ਵੀ ਹੱਡ ਪੈਰਾਂ ਦੇ ਖੁੱਲੇ ਆ। ਉਹ ਪੱਠ ਵੀ ਬਹੁਤ ਸੋਹਣੀ ਆ, ਉਹਦੇ ਬਸ ਉਹ ਵੀ ਪੂਰੀ ਕਾਲੀ ਆ ਤੇ ਸਿਰ 'ਚ ਥੋੜਾ ਜਿਹਾ ਚਿੱਟਾ ਦਾਗ। ਉਹ ਵੀ ਉਹ ਕੱਲੀ ਪਲਦੀ ਹੈਗੀ ਇੰਨੇ ਦੁੱਧ ਤੇ ਆ ਇੰਨਾ, ਚੱਲ ਪਰ ਨਹੀਂ, ਪਰ ਦੁੱਧ ਇੱਕੋ ਜਿਹਾ ਹੀ ਹੈਗਾ। ਉਹ ਖੁਰਾਕ ਥੋੜੀ ਜਿਹੀ ਘੱਟ ਖਾਂਦੀ ਹੈਗੀ, ਉਹਦਾ ਦੁੱਧ ਥੋੜਾ ਜਿਹਾ ਘੱਟ ਆ ਇਹਨਾਂ ਨਾਲੋਂ, ਪਰ ਉਹ ਕੱਲੀ ਹੈਗੀ, ਉਹਨੂੰ ਓਨਾ ਹੀ ਬਹੁਤ ਹੈਗਾ, ਵਧੀਆ ਪਲ ਜਾਂਦੀ ਹੈਗੀ ਕੱਲੀ ਕਰਕੇ। ਰੱਬ ਨੂੰ ਵੀ ਪਤਾ ਹੀ ਹੈਗਾ ਇਹਦਾ ਦੁੱਧ ਘੱਟ ਸੀਗਾ, ਉਹ ਕੱਲੀ ਆਈ, ਇਹਨਾਂ ਦਾ ਦੁੱਧ ਠੀਕ ਆ, ਇਹ ਚੱਲ ਦੋ ਦੋ ਆ ਗਏ।
ਤੇ ਪਾਪਾ ਦੇ ਦਫ਼ਤਰ 'ਚ ਇੱਕ ਸੀਨੀਅਰ ਅਫਸਰ ਨੇ ਜਿਹੜੇ, ਉਹਨਾਂ ਦੇ ਪਾਪਾ ਜੀ ਨਾ ਆਪਣੀਆਂ ਵੀਡੀਓ ਦੇਖਦੇ ਹੁੰਦੇ ਆ YouTube ਤੋਂ, ਤੇ ਉਹਨਾਂ ਨੇ ਆਪਦੇ ਬੇਟੇ ਨੂੰ ਕਿਹਾ ਕਿ ਤੁਸੀਂ ਜਦੋਂ ਪਾਪਾ ਨੂੰ ਮਿਲੇ ਹਨਾ, ਪਾਪਾ ਗੁਰਜੀਤ ਸਿੰਘ ਨੂੰ, ਉਦੋਂ ਉਹਨਾਂ ਨੂੰ ਕਿਹੋ ਕਿ ਸਾਨੂੰ ਉਹਨਾਂ ਦੀ ਬੱਕਰੀਆਂ ਦਾ ਦੁੱਧ ਚਾਹੀਦਾ ਹੈਗਾ। ਸੋ ਆਪਾਂ ਇਹਨਾਂ ਤਿੰਨਾਂ ਬੱਕਰੀਆਂ ਦਾ ਦੁੱਧ ਚੋ ਕੇ ਉਹਨਾਂ ਨੂੰ ਭੇਜਿਆ ਸੀਗਾ ਤੇ ਉਹਨਾਂ ਨੇ ਬਹੁਤ ਪਸੰਦ ਕੀਤਾ। ਆਪਾਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਪਹਿਲਾਂ ਤਾਂ ਉਹਨਾਂ ਨੇ ਆਪਣੀਆਂ ਕਹਿੰਦੇ ਅਸੀਂ ਵੀਡੀਓ ਸਾਰੀਆਂ ਵੇਖਦੇ ਹਾਂ, ਦੂਜੇ ਨੰਬਰ ਤੇ ਕਹਿੰਦੇ ਸਾਨੂੰ ਦੁੱਧ ਬਹੁਤ ਵਧੀਆ ਲੱਗਿਆ, ਕਹਿੰਦੇ ਤੁਹਾਡੀਆਂ ਬੱਕਰੀਆਂ ਸੋਹਣੀਆਂ, ਉਹਨਾਂ ਨੇ ਵਧੀਆ ਪ੍ਰਸ਼ੰਸਾ ਕੀਤੀ। ਸੋ ਆਪਾਂ ਦਿਲੋਂ ਧੰਨਵਾਦ ਕਰਦੇ ਉਹਨਾਂ ਦਾ। ਚੱਲਦੇ ਹਾਂ ਦੂਜੀਆਂ ਬੱਕਰੀਆਂ ਵੱਲ, ਉਹ ਵੀ ਉਡੀਕੀ ਜਾਂਦੀਆਂ ਹੋਣੀਆਂ, ਉਹ ਵੀ ਕਹਿੰਦੀਆਂ ਸਾਨੂੰ ਛੱਡੋ। ਚਲੋ ਚਲੋ ਆ ਜਾਓ, ਉੱਧਰ ਚੱਲਦੇ ਹਾਂ ਬਾਹਰ। ਅੱਜ ਇਹਨਾਂ ਦਾ ਲੀੜਾ ਜਿਹਾ ਉੱਧਰ ਪਿਆ ਹੈਗਾ, ਮੈਂ ਕਿਹਾ ਖੁਰਨੀ ਸਾਫ਼ ਕਰਨੀ ਪਊਗੀ ਤੇ ਚੱਲ ਰੱਬ ਨੇ ਖੁਰਨੀ ਵੀ ਸਾਫ਼ ਆ, ਪਾ ਦਿੰਨੇ ਆ ਦਾਣਾ ਲਿਆ ਕੇ ਇਹਨਾਂ ਨੂੰ ਵੀ। ਲੈ ਜਾਈਏ ਠੰਡਾ ਪਾਣੀ ਇਹਨਾਂ ਕੋਲੋਂ ਚੱਕ ਕੇ ਤੇ ਪੀ ਕੇ ਉਹਨਾਂ ਰੇਸ਼ਾ ਲਵਾ ਲੈਣ। ਚਲੋ ਚਲੋ, ਆ ਗਿਆ ਬਸ 10-5 ਮਿੰਟਾਂ 'ਚ ਆ ਗਿਆ ਤੁਹਾਡੇ ਕੋਲੇ ਵੀ। ਬੱਕਰੀ ਸੂੰਦੀ ਹੈਗੀ, ਆਪਾਂ ਉਦੋਂ ਥੋੜ੍ਹੀ ਸਪੈਸ਼ਲ ਟਰੀਟਮੈਂਟ ਕਰਦੇ ਆਂਗੇ। ਬਾਕੀ ਇਹਨਾਂ ਦਾ ਵੀ ਵਧੀਆ, ਕੋਈ ਮਾੜਾ ਨਹੀਂਗਾ। ਬਸ ਥੋੜ੍ਹੀ ਜਿਹੀ ਇਹਨਾਂ ਨੂੰ ਉਹ ਪਸ਼ੂ ਜਿਹੜੀ ਆਪਣੇ ਮੱਝਾਂ ਨੂੰ ਖੁਰਾਕ ਪਾਉਣੇ ਆਂਗੇ, ਉਹ ਨਹੀਂ ਪਾਉਂਦੇ ਹੈਗੇ, ਉਹ 'ਚੋਂ ਥੋੜ੍ਹਾ ਜਿਹਾ ਸਮਾਨ ਵੱਧ ਪਾਇਆ ਹੋਇਆ ਹੈਗਾ। ਇਹਨਾਂ ਨੂੰ ਆਹ ਪਾ ਦਿੰਦੇ ਆ, ਇਸੇ ਨਾਲ ਹੀ ਵਧੀਆ ਇਹਨਾਂ ਨੂੰ। ਬਾਕੀ ਫੇਰ ਪਾ ਦਿਆਂਗੇ ਇਹਨਾਂ ਨੂੰ ਮੂੰਗਫਲੀ ਦਾ ਨੀਰਾ, ਇੱਕ ਖੁਰਨੀ 'ਚ ਪਾ ਦਿਆਂਗੇ ਗੁਆਰੇ ਦਾ ਨੀਰਾ, ਤੇ ਵਧੀਆ ਉਹਨਾਂ ਦਾ ਦਿਨ ਬਣ ਜੂਗਾ। ਬਾਕੀ ਤਾਂ ਫੇਰ ਧਰ ਦਿਆਂਗੇ ਮੋਟਰ ਦਾ ਪਾਣੀ ਨਿੱਘਾ ਜਿਹਾ, ਪੀ ਕੇ ਮਾਰਨਗੀਆਂ ਛਾਲਾਂ ਫੇਰ। ਲਓ ਜੀ, ਖੜ੍ਹ ਜਾ 2 ਮਿੰਟ। ਚੱਕੋ ਜੀ, ਇਹਨਾਂ ਨੂੰ ਵੀ ਪਾਤਾ ਦਾਣਾ। ਹੁਣ ਆਪਣੇ ਰਹਿ ਗਏ ਬੱਕਰੇ, ਉਹਨਾਂ ਦਾ ਵੀ ਖੁੱਲ੍ਹ ਕੇ ਜਾ ਕੇ ਬਾਹਰ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਚੱਲ। ਇਹਨਾਂ ਦੀ ਵੀ ਖੁਰਨੀ ਵੇਖ ਲਈਏ ਇੱਕ ਵਾਰੀ, ਮਿੰਗਣਾ ਮੁੰਗਣਾ ਇਹ ਵੀ ਕਰੀ ਬੈਠੇ ਹੁੰਦੇ ਹੈਗੇ। ਇਹ ਕਰਕੇ ਖੁਰਨੀ ਸਾਫ਼। ਇਹਨਾਂ ਨੂੰ ਆਪਾਂ ਗੁੜ ਪਾਇਆ ਸੀ ਕੱਲ੍ਹ, ਠੀਕ ਆ, ਵਧੀਆ ਨਾ ਉਹ। ਚੱਲ ਠੰਡਾ ਪਾਣੀ ਪੀ ਲੈਣਾ। ਆਪਣੇ ਸ਼ਿਕਾਰੀ ਇੱਧਰ ਆ ਕੇ ਵਿਹੜੇ 'ਚ, ਇਹਨਾਂ ਨੂੰ ਪਾ ਦਈਏ ਮੱਕੀ, ਹੱਡ ਪੈਰ ਖੁੱਲਣਗੇ ਓਨਾ ਟਾਈਮ। ਚਲੋ ਖੋਲ੍ਹ ਲਏ ਹੱਡ ਪੈਰ, ਫੇਰ ਖਵਾ ਕੇ ਪੱਠੇ ਪਾ ਕੇ ਫੇਰ ਧਰ ਦੇ ਨਿੱਘਾ ਪਾਣੀ, ਹੁਣ ਠੰਡਾ ਪਾਣੀ ਪੀ ਜਾਂਦਾ ਸੀਗਾ। ਇੰਨਾ ਕੁ ਖਿਆਲ ਆਪਾਂ ਨੂੰ ਰੱਖਣਾ ਚਾਹੀਦਾ ਗਾ। ਇਹ ਜਦੋਂ ਕੋਈ ਵੀ ਵੀਰ ਭਰਾ ਜਿਹਨੇ ਰੱਖੀਆਂ ਨਾ ਬੱਕਰੀਆਂ, ਉਹ ਪਾਣੀ ਜ਼ਰੂਰ ਚੱਕੇ ਸਿਆਲਾਂ 'ਚ ਆ ਕੇ। ਇਹ ਤਾਂ ਸੱਚੀ ਇਹਨਾਂ ਦਾ ਸਿਰ ਬਾਹਲੀ ਛੇਤੀ ਜਾਮ ਹੋ ਜਾਂਦਾ, ਰੇਸ਼ਾ ਨਹੀਂ ਹਟਦਾ ਸਾਰਾ ਸਿਆਲ। ਇੱਕ ਵਾਰੀ ਠੰਡਾ ਪਾਣੀ ਪੀ ਲਿਆ ਤਾਂ।
ਆਹ ਕਰ ਦੇ ਬੰਦ। ਬੱਕਰਿਆਂ ਨੂੰ ਵੀ ਪਾ ਦਈਏ ਆਪਾਂ ਉਹੀ ਆਪਣੀ ਪੁਰਾਣੀ ਖੁਰਾਕ। ਉਹਨਾਂ ਦੀ ਨਾ ਰੂਟੀਨ 'ਚ ਹੁਣ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਪੁਰਾਣੇ ਵਲੌਗ 'ਚ ਕਿ ਉਹਨਾਂ ਦੀ ਨਾ ਮੂੰਗੀ ਮੁੱਕੀ ਪਈ ਆ, ਉਹ ਲਿਆਉਣ ਦਾ ਟਾਈਮ ਹੀ ਨਹੀਂ ਲੱਗਦਾ। ਐਂ ਆ ਹੁਣ ਵਧੀਆ ਆਪਣਾ ਉਹਦਾ ਉਹਨਾਂ ਦਾ ਵੀ ਬਣਿਆ ਸੀਗਾ, ਉਹ ਹੁਣ ਉਹਨਾਂ ਦੀ ਸਿਹਤ ਜੀ ਵਧੀਆ ਬਣੀ ਸੀ, ਉਹ ਨਾ ਟੁੱਟ ਜੇ। ਉਹ ਮੂੰਗੀ ਸ਼ਹਿਰੋਂ ਲਿਆਵਾਂਗੇ ਇੱਕ ਗੱਟਾ। ਚਲੋ ਜੀ, ਫਿਰ ਉਹਨਾਂ ਨੂੰ ਵੀ ਪਾਇਆ ਕਰਾਂਗੇ ਭਿਉਂ ਭਿਉਂ ਕੇ। ਮੈਂ ਸ਼ਾਮ ਨੂੰ ਭਿਉਂ ਦਿੰਦਾ ਹੁੰਦਾ ਤੇ ਅਗਲੀ ਸ਼ਾਮ ਨੂੰ ਪਾਉਣਾ ਗਾ, ਪਰ ਮੂੰਗੀ ਨੇ ਨਾ ਢੰਗੂਰ ਨਹੀਂ ਮਾਰਦੀ, ਬਹੁਤ ਮੱਥਾ ਮਾਰ ਮਾਰ ਵੇਖ ਲਿਆ, ਪਰ ਹੈ ਮੂੰਗੀ ਬਹੁਤ ਵਧੀਆ। ਮੈਂ ਵੀ ਉਹਨਾਂ ਦੀ ਰੀਸ ਨਾਲ ਇੱਕ ਦਿਨ ਮੈਂ ਰਸੋਈ 'ਚ ਜਾ ਕੇ ਮੂੰਗੀ ਭਿਉਂ ਲਈ, ਮੈਂ ਬੱਕਰਿਆਂ ਨੂੰ ਪਾਉਣੇ ਨਾਲ ਮੈਂ ਵੀ ਖਾਇਆ ਕਰੂੰਗਾ। ਰਸੋਈ 'ਚੋਂ ਚੱਕ ਲਈ, ਜਿਹੜੀ ਮੈਂ ਮੂੰਗੀ ਭਿਉਂਤੀ ਸੀ ਉਹ ਡੱਬੇ 'ਚੋਂ ਚੱਕ ਕੇ, ਉਹ ਮੂੰਗੀ ਤੜਕੇ ਰਾਤ ਨੂੰ ਭਿਉਂਤੀ ਤੇ ਤੜਕੇ ਪਾਈ ਹਨਾ, ਤੇ ਤੜਕੇ ਖਾਧੀ ਤੇ ਉਹ ਕਰੜੀ ਦੀ ਕਰੜੀ। ਜਿਹੜੀ ਮੈਂ ਬੱਕਰਿਆਂ ਦੀ ਭਿਉਂਤੀ ਸੀਗੀ ਜਮਾਂ ਉਸੇ ਟਾਈਮ ਦੇ ਨਾਲ, ਤੇ ਇਹਨਾਂ ਦੀ ਉਹ ਸੀ ਮੂੰਗੀ ਬਹੁਤ ਪੋਲੀ। ਉਦੋਂ ਤਾਂ ਮੇਰਾ ਵੀ ਇਰਾਦਾ ਬਦਲ ਗਿਆ ਸੀਗਾ, ਮੈਂ ਇਹਨਾਂ ਦੇ ਗੱਟੇ 'ਚ ਵੇਖਾਂਗੇ ਬੱਕਰਿਆਂ ਦੇ ਨਾਲ ਹੀ ਭਿਉਂ ਲਿਆ ਕਰੀਏ ਆਪਦੀ। ਫਿਰ ਮੇਰਾ ਟਾਈਮ ਹੀ ਨਹੀਂ ਲੱਗਿਆ, ਫਿਰ ਇਹਨਾਂ ਨੇ ਖਵਾਤਾ ਗੱਟਾ। ਇਹਨਾਂ ਨੂੰ ਵੀ ਹਰਾ ਆਪਾਂ ਪਾਤਾ ਸੁਭਾ, ਧਾਰ ਕੱਢ ਲਈ। ਇੱਕ ਨਾ ਕਬੂਤਰਾਂ ਨੇ ਥੋੜ੍ਹੀ ਜਿਹੀ ਪਰੇਸ਼ਾਨੀ ਦਿੱਤੀ ਹੋਈ ਹੈਗੀ ਆਵੇ ਨਾ, ਹੁਣ ਤਾਂ ਚਲੋ ਖੰਭ ਆ ਗਏ ਨਾ, ਬਿੱਠਾਂ ਬਾਹਲੀਆਂ ਮਾਰਦੇ ਆ। ਉੱਥੇ ਲਾਈਆਂ ਵੀ ਸੀਗੀਆਂ ਉਹ ਚੁੰਝਾਂ ਜਿਹੀਆਂ ਤਾਂ ਲਾ ਦਿੱਤੀਆਂ ਸੀ ਪਾਪੇ ਨੇ, ਤੇ ਉਹ ਕਬੂਤਰਾਂ ਨੇ ਕਿੱਥੇ ਛੱਡਦੇ ਆ, ਪੱਟ ਦਿੰਦੀਆਂ। ਇਹਨਾਂ ਨੂੰ ਆਪਾਂ ਪਾਇਆ ਹੈਗਾ ਨੇਪੀਅਰ 20 ਬਾਜਰਾ, ਤੇ ਵਿੱਚ ਆਪਾਂ ਉਹਦੇ ਪਾਇਆ ਅਲਸੀ, ਨਾਲ ਆਪਣੇ ਬੀਜਿਆ ਹੈਗਾ ਬਰਸੀਨ ਤੇ ਉਹ ਕੀ ਹੁੰਦਾ ਦੂਜਾ ਜਵੀਂ, ਉਹਦੇ ਵਿੱਚ ਪਾਈ ਆਪਣੀ ਹਾਲੋਂ ਅਲਸੀ, ਵਾਹਵਾ ਜੜੀ ਬੂਟੀਆਂ ਜਿਹੀਆਂ ਪਾਈਆਂ। ਇਹਨਾਂ ਨੂੰ ਆਪਾਂ ਉਹ ਦੋ ਦੋ ਕਿਆਰਿਆਂ ਚੋਂ ਮੈਂ ਪੱਠੇ ਵੱਢੇ ਸੀ ਤੇ ਇੱਕ ਇੱਕ ਪਾਂਤ ਲਾ ਲਈ ਸੀਗੀ, ਹੋਰ ਲਾ ਕੇ ਪਾਈਆਂ। ਤੇ ਆਹ ਸਾਡਾ ਕੱਟਾ ਵੀ ਮੋਟਾ ਹੋ ਗਿਆ ਉਹ ਖਾ ਖਾ ਕੇ ਨੇਪੀਅਰ 22। ਇਹ ਖਾਈ ਜਾਂਦਾ, ਗੋਹਾ ਕਰੀ ਜਾਂਦਾ। ਹਾਂ ਵੀ ਕੱਟਿਆ ਸਾਡਾ ਬਈ ਕੱਟੇ ਨੂੰ ਟੈਨਸ਼ਨ ਫਰੀ ਆ, ਇਹ ਖਾ ਲੈਂਦਾ, ਪੈ ਜਾਂਦਾ, ਦੁੱਧ ਚੁੰਘ ਲੈਂਦਾ ਵਾ ਤੇ ਨਜ਼ਾਰੇ ਆ ਵੈਸੇ ਇਹਨੂੰ ਵੀ।